ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਿਹਾ। ਇਹ ਹੈ ਜ਼ਿਲ੍ਹਾ ਅੰਮ੍ਰਿਤਸਰ ਤੇ ਬਿਆਸ, ਜਿੱਥੇ ਰਾਤ ਦਾ ਕਿਸਾਨਾਂ ਮਜ਼ਦੂਰਾਂ ਦਾ ਜਥਾ ਠਹਿਰਿਆ। ਹੁਣ ਦਿੱਲੀ ਨੂੰ ਪਾਊਗਾ ਚਾਲੇ ਤੇ ਹੁਣ ਮੰਨੂਗੀ ਮੋਦੀ ਸਰਕਾਰ। ਹਜ਼ਾਰਾਂ ਦੇ ਹਿਸਾਬ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਅੱਜ ਟਰੈਕਟਰ ਚਾਲੇ ਪਾ ਰਹੇ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਵੀ ਨਾਅਰੇ ਲੱਗ ਰਹੇ ਆ। ਆਓ ਤੁਹਾਨੂੰ ਵਿਖਾਲਦੇ ਹਾਂ ਲਾਈਵ ਤਸਵੀਰਾਂ, ਵੇਖਦੇ ਜਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ ਜੀ। ਜਿਹੜੇ ਕਹਿੰਦੇ ਕਿ ਸ਼ੰਭੂ ਬਾਰਡਰ ਤੇ ਰੌਣਕ ਨਹੀਂ ਹੋਣੀ, ਆਹ ਵੇਖੋ ਸ਼ੰਭੂ ਬਾਰਡਰ ਤੇ ਇੱਦਾਂ ਹੀ ਇੱਕ ਕਾਫਲਾ ਤਕੜਾ ਜਾਇਆ ਕਰਨਗੇ। ਹੁਣ ਮਾਝੇ ਦੇ ਮਝੈਲ ਵੇਖ ਲਓ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰਾਂ ਦੇ ਹੱਥਾਂ 'ਚ ਫੜੇ ਝੰਡੇ। ਇਹ ਝੰਡੇ, ਇਹੀ ਝੰਡੇ ਤੇ ਮੋਦੀ ਸਰਕਾਰ ਨੂੰ ਗਰਗੜਾ ਪੈਰਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਡਿੱਗੂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਅੰਮ੍ਰਿਤਸਰ ਦੇ ਵਿੱਚੋਂ ਕਿਸਾਨਾਂ ਮਜ਼ਦੂਰਾਂ ਦਾ ਜਥਾ ਵੀ ਜੀ ਤੁਰ ਪਿਆ, ਚੜ੍ਹਦੀ ਕਲਾ ਦੇ ਵਿੱਚ ਜਥਾ ਜਥਾ ਜਾ ਰਿਹਾ। ਤੇ ਵੀਡੀਓ ਸ਼ੇਅਰ ਕਰਦੇ ਰਹੋ। ਅਸੀਂ ਇਸ ਟਾਈਮ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ ਬਿਆਸ ਤੋਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਦਾ ਜਥਾ ਜਿਸ ਦੀ ਅਗਵਾਈ ਸਰਬਜੀਤ ਸਿੰਘ ਜੀ ਪੰਧੇਰ ਕਰ ਰਹੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਹੁਣ ਅਸੀਂ ਤੁਹਾਨੂੰ ਜੋ ਆਗੂ ਪ੍ਰਚਾਰ ਕਰ ਰਹੇ ਉਹਨਾਂ ਦਾ ਸੁਣਾਵਾਂਗੇ ਗੱਲਬਾਤ, ਕੀ ਪ੍ਰਚਾਰ ਹੁੰਦਾ, ਕਿਹੜੇ ਤਰੀਕੇ ਨਾਲ ਜਾਣਾ, ਕਿੱਦਾਂ ਜਾਬਤੇ ਦੇ ਵਿੱਚ ਰਹਿਣਾ। ਵੇਖ ਲਓ ਬਜ਼ੁਰਗ ਝੰਡਾ ਫੜਿਆ ਬਜ਼ੁਰਗਾਂ ਨੇ, ਐ ਖੜਾ ਕੀਤਾ ਝੰਡਾ, ਥਾਂ ਨਹੀਂ ਆਉਣ ਦਿੱਤਾ ਝੰਡੇ ਨੂੰ। ਟਰਾਲੀਆਂ ਦੀਆਂ ਲਾਈਨਾਂ ਵੇਖੋ ਤੁਸੀਂ, ਇੱਦਾਂ ਹੀ ਹਜ਼ਾਰਾਂ ਟਰਾਲੀਆਂ ਤੁਹਾਨੂੰ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀਆਂ ਨਜ਼ਰ ਆਉਣਗੀਆਂ, ਨਜ਼ਰ ਆਉਣਗੀਆਂ। ਬਾਲਣ ਲੱਦਿਆ ਹੋਇਆ ਸੂਰਮਿਆਂ ਨੇ, ਵੇਖ ਲਓ ਬਾਲਣ ਲੱਦਿਆ, ਇੱਕ ਇੱਕ ਪਿੱਛੇ ਟਰੈਕਟਰ 'ਤੇ ਦੋ ਦੋ ਟਰਾਲੀਆਂ, ਜੁਝਾਰੂ ਯੋਧੇ ਸਵਰਾਜ ਟਰੈਕਟਰ। ਇਵੇਂ ਹੀ ਤੁਹਾਨੂੰ ਵੱਧ ਤੋਂ ਵੱਧ ਤੁਹਾਨੂੰ ਵੱਧ ਤਸਵੀਰਾਂ ਵਿਖਾਲਦੇ ਰਵਾਂਗੇ। ਵਾਹਿਗੁਰੂ ਖਾਲਸਾ, ਫਤਿਹ।
ਉਦੋਂ ਦਸਾਂ ਮਿੰਟਾਂ ਬਾਅਦ ਸਾਰੇ ਟਰੈਕਟਰ ਪਹਿਲਾਂ ਸਟਾਰਟ ਚਾਹੀਦੇ ਜਿਹੜੇ ਵਹੀਕਲ ਵਾਲੇ ਆ, ਕਿਉਂਕਿ ਲਾਈਨ ਨਹੀਂ ਟੁੱਟਣੀ ਚਾਹੀਦੀ ਇੱਕ ਟਰੈਕਟਰ ਨਾਲ ਦੂਜੇ ਟਰੈਕਟਰ ਦੇ। ਇਹ ਬੜਾ ਵਸਾ ਹਿੱਸਾ ਟਰਾਲੀਆਂ 'ਚ ਆ। ਜਿਹੜਾ ਟਰੈਕਟਰ ਆ ਰਿਹਾ, ਇੱਕ ਟੀਮ ਪਿੱਛੇ ਚੱਲ, ਜਿਹੜੀ ਮਗਰੋਂ ਟਰਾਲੀ ਆ ਰਹੀ ਹੈ ਘੁੰਮ ਕੇ ਆਵੇ। ਠੀਕ ਹੈ ਜੀ। ਪੰਦਰਾਂ ਮਿੰਟਾਂ ਬਾਅਦ ਚਾਲੇ ਪਾਵਾਂਗੇ। ਇੱਕ ਟਰੈਕਟਰ ਤੋਂ ਦੂਜਾ ਟਰੈਕਟਰ ਕ੍ਰਾਸ ਨਾ ਕਰੇ, ਖੱਬੀ ਲਾਈਨ 'ਚ ਜਾਣਾ, ਜਾਣਾ ਵੀ ਤੇਜ਼ ਆ। ਠੀਕ ਹੈ ਜੀ।
ਦੂਜੇ ਬੰਨੇ ਲੇਟ ਹੋਈਦਾ। ਲੁਧਿਆਣਾ ਟੱਪਣ ਤੋਂ ਬਾਅਦ ਆਲਮਗੀਰ ਗੁਰਦੁਆਰੇ ਕਿਸੇ ਨੇ ਨਹੀਂ ਖਲੋਣਾ, ਠੀਕ ਆ? ਪਾਸ ਆ। ਮੈਂ ਹੋਰ ਨਵੀਂ ਪੜ੍ਹ ਕੇ ਚੜ ਜਾਂਗੇ। ਚੜ੍ਹ ਤੋਂ ਬਾਅਦ ਜਦੋਂ ਪੁਲ ਤੇ ਚੱਲਾਂਗੇ, ਸਲੋ ਚੱਲਣਾ। ਉਹ ਪੁਲ ਪੁਲ ਵੀ ਵੇਲਾ ਪਿਆ ਕਿਉਂਕਿ ਸਾਡੇ ਕਰਕੇ ਬੰਦ ਆ। ਪੁਲ ਤੇ ਸਾਈਡਾਂ ਤੇ ਟਰੈਕਟਰ ਟਰਾਲੀਆਂ ਖੜੀਆਂ ਜਾਣਗੇ, ਸਾਈਡਾਂ ਤੇ ਥੱਲੇ ਉਤਰਨ ਤੱਕ ਦੋ ਕਿਲੋਮੀਟਰ ਦੀ ਲਾਈਨ।